ਪਟਿਆਲਾ ਤੋਂ ਬਹੁਤ ਹੀ ਹੈਰਾਨ ਕਰਨ ਵਾਲੀ ਇੱਕ ਘਟਨਾ ਸਾਹਮਣੇ ਆਈ ਹੈ, ਜਿੱਥੇ ਇੱਕ ਪਰਿਵਾਰ ਨੇ ਮੈਰਿਜ ਬਿਊਰੋ ਦੇ ਰਾਹੀਂ ਆਪਣੇ ਪੁੱਤ ਦਾ ਵਿਆਹ ਕਰਵਾਇਆ, ਪਰ ਹੁਣ ਲਾੜੀ ਵਿਚੋਲਣ ਮਾਪਿਆਂ ਅਤੇ ਭੈਣ ਦੇ ਨਾਲ ਘਰ ਦੇ ਵਿੱਚੋਂ ਸੋਨੇ ਚਾਂਦੀ ਦੇ ਗਹਿਣੇ ਅਤੇ ਨਕਦੀ ਲੈ ਕੇ ਫਰਾਰ ਹੋ ਗਈ। ਜਦੋਂ ਪਰਿਵਾਰ ਨੂੰ ਇਸ ਬਾਰੇ ਪਤਾ ਲੱਗਾ ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਮੁੰਡੇ ਵਾਲਿਆਂ ਦਾ ਪਰਿਵਾਰ ਕੈਮਰੇ ਅੱਗੇ ਫੁੱਟ-ਫੁੱਟ ਕੇ ਰੋਂਦਾ ਨਜ਼ਰ ਆਇਆ ਅਤੇ ਕਿਹਾ ਕਿ ਸਾਨੂੰ ਮੈਰਿਜ ਬਿਊਰੋ ਵਾਲਿਆਂ ਨੇ ਲੁੱਟ ਲਿਆ। ਪੀੜਤ ਲੜਕੇ ਦੇ ਪਿਤਾ ਅਮਰਜੀਤ ਸਿੰਘ ਨੇ ਦੱਸਿਆ ਹੈ ਕਿ ਮੈਂ ਆਪਣੇ ਬੇਟੇ ਦੀਪਿੰਦਰ ਕੁਮਾਰ ਦਾ ਵਿਆਹ 30 ਨਵੰਬਰ 2022 ਨੂੰ ਵੰਦਨਾ ਦੇ ਨਾਲ ਮੈਰਿਜ ਬਿਊਰੋ ਤੋਂ ਆਏ ਰਿਸ਼ਤੇ ਦੇ ਜ਼ਰੀਏ ਕੀਤਾ ਸੀ। 15 ਜਨਵਰੀ ਨੂੰ ਅਸੀਂ ਸਬਜ਼ੀ ਲੈਣ ਲਈ ਬਾਜ਼ਾਰ ਗਏ ਸੀ ਤਾਂ ਮੇਰੀ ਨੂੰਹ ਵੰਦਨਾ ਨੇ ਆਪਣੇ ਮਾਪਿਓ ਅਤੇ ਭੈਣ ਵਿਚੋਲਣ ਨੂੰ ਘਰ ਬੁਲਾਇਆ ਅਤੇ ਉਸ ਤੋਂ ਬਾਅਦ ਘਰ ਦੇ ਵਿੱਚੋਂ ਸੋਨੇ ਦੇ ਜਿਹੜੇ ਗਹਿਣੇ ਪਏ ਸੀ ਤੇ ਚਾਂਦੀ ਦੇ ਅਤੇ ਪੈਸੇ ਚੁੱਕ ਕੇ ਉੱਥੋਂ ਫਰਾਰ ਹੋ ਗਈ। ਇਸ ਤੋਂ ਬਾਅਦ ਅਸੀਂ ਕੋਤਵਾਲੀ ਥਾਣਾ ਦੇ ਵਿੱਚ ਸ਼ਿਕਾਇਤ ਕੀਤੀ। ਹੁਣ ਸਾਨੂੰ ਇਨਸਾਫ ਮਿਲਿਆ ਤੇ ਕੋਤਵਾਲੀ ਥਾਣਾ ਦੀ ਪੁਲਿਸ ਨੇ ਵੰਦਨਾ, ਉਸਦੇ ਮਾਪਿਆਂ, ਭੈਣ ਅਤੇ ਵਿਚੋਲਨ ਦੇ ਉੱਪਰ ਪਰਚਾ ਦਰਜ ਕਰ ਦਿੱਤਾ ਹੈ। ਉਹਨਾਂ ਨੇ ਅੱਗੇ ਦੱਸਿਆ ਹੈ ਕਿ ਦੀਪਿੰਦਰ ਪਟਿਆਲਾ ਦੇ ਵਿੱਚ ਆਈਫੋਨ ਦੇ ਸਰਵਿਸ ਸੈਂਟਰ ਦੇ ਵਿੱਚ ਕੰਮ ਕਰਦਾ ਹੈ ਔਰ ਇਹਨਾਂ ਨੇ ਇਹਨਾਂ ਦੇ ਨਾਲ ਸਾਡੇ ਨਾਲ ਸਭ ਤੋਂ ਵੱਡਾ ਧੋਖਾ ਕੀਤਾ ਹੈ। ਸਾਡੀ ਸਾਰੀ ਜ਼ਿੰਦਗੀ ਦੀ ਕਮਾਈ ਜਿਹੜੀ ਆ ਉਹ ਕੁੜੀ ਲੁੱਟ ਕੇ ਘਰੋਂ ਭੱਜ ਗਈ ਅਤੇ ਸਾਡੇ ਮੁੰਡੇ ਦੀ ਜ਼ਿੰਦਗੀ ਵੀ ਇਸ ਨੇ ਖਰਾਬ ਕਰ ਦਿੱਤੀ ਹੈ।